ਮੋਹ ਜੀ ਗੱਲ ਤੁਹਾਨੂੰ ਮਜ਼ਾਕ ਵਾਲੀ ਸੁਣਾਉਣਾ ਇੱਕ। ਆਪਣੇ ਮੰਡੀ ਦੇ ਵਿੱਚ ਇੱਕ ਬੰਦੇ ਨੂੰ, ਉਹ ਪਿੰਡਾਂ ਵਾਲੇ ਲੋਕ ਆ ਜਿਹੜੇ, ਆਪਾਂ ਵੀ ਪਿੰਡਾਂ ਵਾਲੇ ਆ।
ਪਿੰਡਾਂ ਵਾਲੀਆਂ।
ਹਾਂ, ਦੇਖੋ ਇੱਥੇ ਜਿਹੜੇ ਵਸੇ ਵੇ ਲੋਕ ਆ, ਉਹ ਆਲੇ ਦੁਆਲੇ ਦੇ ਪਿੰਡਾਂ ਤੋਂ ਆ ਕੇ ਵਸੇ ਆ।
ਹਾਂ, ਨਾਲ ਨਾਲ ਵੀ ਆ ਗਏ ਪਿੰਡਾਂ ਤੋਂ।
ਇਹ ਟਿਚ ਹਾਂ ਨਾਲੋਂ ਨਾਲ ਇਹ ਟਿਚਰੀ ਲੋਕ ਨੇ। ਇਹ ਬੰਦੇ ਦਾ ਨਾਂ ਰੱਖਦੇ ਆ, ਉਹ ਉਹੋ ਜਿਹਾ ਨਾਂ ਰੱਖ ਦਿੰਦੇ ਆ ਵੀ ਬੰਦਾ ਯਾਦ ਰੱਖਦਾ ਵੀ ਯਾਰ ਸਾਰੀ ਉਮਰ ਉਹਨੂੰ ਲੰਬਾ ਸਮਾਂ ਯਾਦ ਰੱਖਿਆ ਜਾਂਦਾ। ਹੁਣ ਤਾਂ ਟਿੱਚਰ ਕਰਨ ਦਾ ਜ਼ਮਾਨਾ ਨਹੀਂ, ਇਹ ਪਹਿਲਾਂ ਲੋਕ ਬੜੇ ਟਿੱਚਰ,
ਨਾਲੇ ਹੋਰ ਹੈ ਜੀ, ਦੋ ਦੋ ਨੌ ਤਾਂ ਆਮ ਰੱਖਦੇ ਜੀ ਆਪਣੇ, ਆਮ ਰੱਖਦੇ ਆ।
ਹਾਂ ਹਾਂ ਆਮ ਹੀ ਰੱਖਦੇ ਆ। ਆਪਣੇ ਇੱਥੇ ਇੱਕ ਮੰਡੀ 'ਚ ਕਿਸੇ ਨੂੰ, ਚਲੋ ਮੈਂ ਨਹੀਂ ਹੁਣ ਉਹਨੂੰ ਫੁੱਦੂ ਕਹਿੰਦੇ ਹੁੰਦੇ,
ਅੱਛਾ,
ਉਹ ਤਾਸ਼ ਦਾ ਬੜਾ ਸ਼ੌਕੀਨ ਸੀ। ਪੰਜ ਨੰਬਰ ਗਲੀ 'ਚ ਰਹਿੰਦਾ ਹੁੰਦਾ ਸੀਗਾ ਤੇ ਤਾਸ਼ ਦਾ ਬੜਾ ਸ਼ੌਕੀਨ ਸੀ। ਇੰਨਾ ਤਾਸ਼ ਦਾ ਸ਼ੌਕੀਨ ਸੀ ਵੀ ਉਹ ਇਕੱਲਾ ਬੈਠਾ ਤਾਸ਼ ਖੇਡੀ ਜਾਂਦਾ ਰਹਿੰਦਾ,
ਵਾਹ ਜੀ ਵਾਹ, ਸ਼ੌਂਕ ਦੀ ਗੱਲ ਹੈ।
ਸ਼ੌਂਕ ਦੀ ਗੱਲ ਆ। ਤੇ ਉਹ ਬੰਦਾ ਉਦੋਂ ਲੋਕ ਵਿਹਲੇ ਸੀ, ਕੰਮ ਤਾਂ ਹੁਣ ਨਾਲੋਂ ਜ਼ਿਆਦੇ ਆ, ਲੋਕਾਂ 'ਚ ਆਪਸੀ ਭਾਈਚਾਰਕ ਸੀ, ਬਜ਼ੁਰਗ ਸਾਡੇ ਇਹੋ ਜਿਹੇ ਸੀ, ਉਹਨਾਂ ਦੇ ਉਹ ਜ਼ਿਆਦਾ ਖਰਚ 'ਚ ਯਕੀਨ ਨਹੀਂ ਸੀ ਰੱਖਦੇ, ਉਹ ਆਪਦੀ ਜ਼ਿੰਦਗੀ ਦਾ ਇੰਜੋਏ ਕਰਦੇ ਸੀ।
ਹੂੰ, ਹਾਂ,
ਤੁਹਾਨੂੰ ਯਾਦ ਹੋਊਗਾ ਵੀ ਹਰੇਕ ਚੌਂਕ ਚੌਰਾਹੇ ਦੇ ਵਿੱਚ ਚਾਰ ਚਾਰ ਛੇ ਛੇ ਬੰਦੇ ਬੈਠੇ ਤਾਸ਼।
ਅੱਜ ਵੀ ਹੈਗੇ ਜੀ, ਅੱਜ ਅੱਜ ਵੀ ਅੱਜ ਵੀ ਆਪਣੇ ਵੀ ਇੱਥੇ ਚੌਂਕਾਂ 'ਚ, ਦਰਖਤਾਂ ਥੱਲੇ, ਥਾਂ ਥਾਂ ਆਸੇ ਪਾਸੇ ਪਿੰਡਾਂ 'ਚ ਅੱਜ ਵੀ ਬਹਿੰਦੇ ਨੇ ਉਵੇਂ।
ਹਾਂ, ਅੱਜ ਵੀ ਹੈਗੇ ਆ ਤਾਸ਼ ਖੇ ਹਾਂ ਹਾਂ ਅੱਜ ਬੈਠੇ ਆ ਬੈਠੇ। ਦੇਖੋ ਹੁਣ ਉਹਨਾਂ ਦੀ ਗਿਣਤੀ ਘੱਟ ਗਈ, ਘੱਟ ਚੱਲੀ ਘੱਟ।
ਹੁਣ ਹਾਂ,
ਉਦੋਂ ਇੱਕ ਹੋਰ ਹੁੰਦਾ ਸੀ ਵੀ ਜੇ ਚਾਰ ਜਣੇ ਖੇਡਦੇ ਆ ਤਾਂ ਦਸ ਜਣੇ ਉੱਤੇ ਖੇਡਦੇ ਸੀ, ਉਹ ਚੱਕ ਦੇ ਓਏ, ਸਿੱਟ ਦੇ ਜੱਕਾ ਓਏ, ਉਹਨਾਂ ਦਾ ਬਾਹਲਾ ਜ਼ੋਰ ਲੱਗਿਆ ਸੀ।
ਉੱਪਰ, ਹਾਂ, ਉਹਨਾਂ ਦਾ ਉਹਨਾਂ ਦਾ ਜ਼ੋਰ ਬੜਾ ਲੱਗਦਾ ਜੀ।
ਉਦੋਂ ਇੱਕ ਹੋਰ ਵੀ ਗੱਲ ਸੀ ਤੇ ਪੁਲਿਸ ਵੀ ਉਹਨਾਂ ਨੂੰ ਫੜਦੀ ਹੁੰਦੀ ਸੀ, ਆਮ ਹੀ ਹੁੰਦੀ ਸੀ ਵੀ ਤੁਸੀਂ ਰੌਲਾ ਪਾਉਂਦੇ ਹੋ, ਚਲੋ ਇਹ ਤੁਹਾਡੇ ਤੇ ਪਰਚਾ ਕਰਾ ਦਿਓ।
ਹਾਂ,
ਉਹ ਕਈ ਚੌਂਕ ਚੌਰਾਹਿਆਂ ਦੇ ਵਿੱਚ ਲੋਕ ਜਿੱਥੇ ਟਾਈਮ ਪਾਸ ਕਰਨ ਲਈ ਇਹ ਖੇਡਦੇ ਸੀ, ਉੱਥੇ ਮਾੜਾ ਮੋਟਾ ਉਹ ਜੂਏ ਦੀ ਵੀ ਬਣਾ ਦਿੰਦੇ ਸੀ, ਦੂਜਾ ਵੀ ਚੱਲਦਾ ਸੀ।
ਦੂਜਾ ਵੀ ਚੱਲਦਾ ਸੀ, ਵਿੱਚ ਵਿੱਚ ਚੱਲਦਾ ਸੀ।
ਉਹ ਆਪਣੀ ਮੰਡੀ ਦੇ ਵਿੱਚ ਵੀ ਖੇਡਦੇ ਸੀਗੇ।
ਅੱਛਾ,
ਉਦੋਂ ਨਰਮੇ ਕਪਾਹਾਂ ਆਮ ਸੀਗੀਆਂ।
ਆਮ ਸੀਗੇ, ਹਾਂ।
ਉਹ ਭਾਈ ਪੁਲਿਸ ਫੜਦੀ ਹੁੰਦੀ ਸੀ ਉਹਨਾਂ ਤੋਂ, ਪੁਲਿਸ ਮਾੜਾ ਮੋਟਾ ਜਿਹੋ ਜਿਹਾ ਆਪਦਾ ਕੁਛ ਕਰਦੇ, ਚਾਹ ਪਾਣੀ ਕਰ ਲੈਂਦੇ। ਉਹ ਉਹ ਜਿਹੜਾ ਹਰਬੰਸ ਸੀ, ਉਹ ਸੀਗਾ ਫੁੱਦੂ, ਉਹ ਵੀ ਖੇਡੀ ਜਾਂਦਾ ਸੀਗਾ। ਉਹਨੇ ਦੇਖ ਲਿਆ ਵੀ ਸਾਹਮਣੇ ਪੁਲਿਸ ਆਉਂਦੀ ਆ, ਨਾਂ ਫੁੱਦੂ ਸੀਗਾ ਉਹਦਾ।
ਨੌ ਫੁੱਦੂ।
ਉਹਨੇ ਦੇਖ ਲਿਆ ਵੀ ਸਾਹਮਣੇ ਪੁਲਿਸ ਆਉਂਦੀ ਆ। ਉਹ ਜਿਹੜਾ ਕੋਈ ਤੇਰੇ ਮੇਰੇ ਵਰਗਾ ਉੱਤੇ ਖੜਾ ਸੀ, ਉਹਨੂੰ ਕਹਿੰਦਾ ਯਾਰ ਆ ਫੜੀ ਪੱਤੇ, ਮੈਂ ਮੂੰਹ ਤੇ ਮੈਂ ਪਿਸ਼ਾਬ ਕਰਿਆ ਮੈਂ ਇੱਥੇ।
ਨੌ ਫੁੱਦੂ ਦਿਮਾਗ ਦਾ,
ਹਾਂ, ਕਹਿੰਦਾ ਮੈਂ ਬੜਾ ਪਿਸ਼ਾਬ ਕਰਿਆ ਮੈਂ, ਤੂੰ ਫੜੀ ਪੱਤੇ ਮੇਰੇ। ਉਹ ਭਾਈ ਫੜ ਲਏ ਪੱਤੇ, ਉਹ ਪੱਤੇ ਫੜ ਲਿਆ ਤੇ ਉਹ ਤੁਰ ਗਿਆ।
ਉਹਦਾ ਪਿਸ਼ਾਬ ਕਰਨ ਤੁਰ ਗਿਆ।
ਹਾਂ, ਉਹ ਪਿਸ਼ਾਬ ਕਰਨ ਤੁਰ ਗਿਆ। ਇੰਨੇ ਨੂੰ ਪੁਲਿਸ ਆ ਚੜੀ ਉੱਤੇ, ਚਲੋ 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 ਚਲੋ, ਫੜ ਲਏ। ਕੋਈ ਤੇਰੇ ਮੇਰੇ ਵਰਗਾ ਸੀਗਾ ਵਿੱਚ ਹੀ, ਉਹ ਨੂਟ ਲਿਆ, ਕੰਨ ਫੜ ਲਏ ਉਹਦੇ। ਕਹਿੰਦਾ ਜਨਾਬ ਮੈਂ ਕਾਹਨੂੰ ਖੇਡਦਾ ਸੀ? ਉਹ ਕਹਿੰਦਾ ਤੇਰੇ ਹੱਥ 'ਚ ਪੱਤੇ ਆ। ਕਹਿੰਦਾ ਜੀ ਇਹ ਤਾਂ ਫੁੱਦੂ ਦੇ ਪੱਤੇ ਆ। ਪੁਲਿਸ ਕਹਿੰਦੀ ਸਾਲਿਆ ਫੁੱਦੂ ਉਹ ਨਹੀਂ, ਫੁੱਦੂ ਤਾਂ ਤੂੰ ਆ ਜਿਹੜਾ ਬਿਨਾਂ ਖੇਡਦਾ ਫੜਿਆ ਗਿਆ।
ਹਾਂ, ਵੀ ਫੁੱਦੂ ਤੂੰ ਹੈ।
ਹਾਂ, ਉਹ ਨਹੀਂ। ਇਸ ਗੱਲ ਕਰਕੇ ਐਵੇਂ ਕਈ ਵਾਰੀ ਤਮਾਸ਼ਬੀਨ ਫੜੇ ਜਾਂਦੇ ਆ।
ਫੜੇ ਜਾਂਦੇ ਆ, ਫੜੇ ਜਾਂਦੇ।
ਉਹੀ ਹਰੇਕ ਗੱਲ ਦਾ ਲਾਲਚ ਨਹੀਂ ਕਰਨਾ ਚਾਹੀਦਾ ਵੀ ਉੱਤੇ ਖੜ ਕੇ ਜੇ ਕੋਈ ਤੁਹਾਨੂੰ ਕਹਿੰਦਾ ਮਾੜੀ ਮੋਟੀ ਪਹਿਲਾਂ ਵਿਚਾਰ ਕਰ ਲਓ।
ਹਾਂ।